ਟੋਟਲ ਭਾਰਤ ਦੇ ਵਿੱਚ ਜਿੱਥੇ ਪੰਜਾਬ ਹਰਿਆਣਾ ਉੱਥੇ ਇਹ ਜਿਹੜੇ ਅਸੀਂ ਮੋਦੀ ਸਰਕਾਰ ਤੇ ਤੇ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਆ ਟਰੰਪ ਤੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਪਰ ਰਹੇ ਪੁੱਤਰੇ ਫੂਕ ਰਹੇ ਆ ਤੋਂ ਕਿ ਦੇਖੋ ਸਰਕਾਰਾਂ ਨੇ ਸਾਡੇ ਨਾਲ ਵਾਦੇ ਕੀਤੇ ਸੀ ਉਹ ਤਾਂ ਹਲੇ ਪੂਰੇ ਨਹੀਂ ਕੀਤੇ ਪਹਿਲਾਂ ਇੱਕ ਹੋਰ ਵੱਡਾ ਜਿਹੜਾ ਅਮਰੀਕਾ ਨਾਲ ਇਹ ਜਿਹੜਾ ਸਮਝੌਤਾ ਕਰਕੇ ਇਹਨਾਂ ਨੇ ਕਿਸਾਨਾਂ ਦੇ ਉੱਤੇ ਹੋਰ ਆਰੀ ਲੱਟਾ ਤੀ ਮੁੱਲਾਵਾਦ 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 ਲੋਕਾਂ ਦੀ ਸੋਚ ਮੁੱਲਾਵਾਦ ਬਾਤੂ ਕੋਈ ਲਾਭ ਨਹੀਂ ਹੋਊਗਾ ਕਿਉਂਕਿ ਅਸੀਂ ਅੱਗੇ 10 ਕਿੰਨਾ ਸਸਤਾ ਲੈਂਦੇ ਸੀ ਰੋਸ ਤੋਂ ਉਹ ਤੇਲ ਵੀ ਸਾਨੂੰ ਮਹਿੰਗਾ ਮਿਲਣਾ ਜਿਹੜਾ ਸਾਡਾ ਉਥੋਂ ਦੇਖੋ ਜਿਹੜੀ ਕ੍ਰਿਸ਼ੀ ਸਿਚੂ ਮੰਤਰੀ ਐਗਰੀਕਲਚਰ ਅਮਰੀਕਾ ਦੀ ਉਹਨੇ ਇੱਕ ਬਿਆਨ ਦਿੱਤਾ ਤੇ ਇਸ ਸਜੋੜਤੇ ਨਾਲ ਅਮਰੀਕਾ ਦਾ ਕਿਸਾਨ ਖੁਸ਼ਹਾਲ ਹੋ ਜਾਊਗਾ ਆਜਾ ਦੀ ਮੋਤੀ ਸਰਕਾਰ ਹੰਡਾਵਾ ਅਮਰੀਕਾ ਸਮਝੌਤਾ ਰੱਦ ਕਰੋ ਰੱਦ ਕਰੋ ਰੱਦ ਕਰੋ ਸਾਡੇ ਕਿਸਾਨਾਂ ਦੀ ਜਿਹੜੀ ਮੰਡੀ ਦਾ ਬੁਰਾ ਹਾਲ ਹੋ ਤੂਆ ਕਿੱਥੇ ਅਸੀਂ ਆਏ ਜਣ ਜਿਹੜਾ ਖੋਟਕੀਆਂ ਕਿੱਥੇ ਅੱਜ ਤੋਂ 20 25 ਸਾਲ ਪਹਿਲੇ ਇੱਕ ਕਿਸਾਨ ਘੰਟੇ ਦੀ ਕਰਦਾ ਸੀ ਅੱਜ 6 ਕਿਸਾਨ ਘੰਟੇ ਦੀਆਂ ਖੋਟਕੀਆਂ ਕਰ ਰਹੇ ਨੇ ਬੋਦੀ ਮਰ ਗਿਆ ਤੁਮ ਕਰਨੀ ਚਾਹੁੰਦੀ ਕਿਸਾਨੀ ਨੂੰ ਮਜ਼ਦੂਰ ਨੂੰ ਸਾਰੇ ਵਰਗ ਨੂੰ ਤੇ ਜੇ ਇਹਨਾਂ ਗੱਲ ਕਰਾ ਪਕਵਟਮਾਨ ਦੀ ਜਿੱਤੇ ਤੁਸੀਂ ਦੇਖੋ ਉਹਨਾਂ ਨੇ ਲੈਂਡ ਪੋਲਿੰਗ ਪਾਲਿਸੀ ਬਣਾਈ ਤੇ ਅਸੀਂ ਲੋਕਾਂ ਨੇ ਇਕੱਤਰ ਹੋ ਕੇ ਉਹ ਰੱਦ ਕਰਵਾਈ ਆ ਤੇ ਅੱਜ ਵੀ ਅਸੀਂ ਇਸ ਗੱਲ ਤੋਂ ਅਸੀਂ ਪੰਜਾਬ ਸਰਕਾਰ ਨੂੰ ਵੀ ਮੋਦੀ ਸਰਕਾਰ ਨੂੰ ਵੀ ਤੇ ਅਮਰੀਕਾ ਨਾਲ ਜਿਹੜਾ ਸਮਝੌਤਾ ਹੈ ਉਸ ਨੂੰ ਅੱਜ ਮੁੱਢੋਂ ਇਨਕਾਰਦੇ ਆ ਦੇਖੋ ਅੱਜ ਸਾਡੇ ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਖਾਡਾਲੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੈਰ ਰਾਜਨੀਤਿਕ ਸਜੋਕਤ ਖਸਾਨ ਮੋਰਚੇ ਵੱਲੋਂ ਟੋਟਲ ਭਾਰਤ ਦੇ ਵਿੱਚ ਜਿੱਥੇ ਪੰਜਾਬ ਹਰਿਆਣਾ ਉੱਥੇ ਇਹ ਜਿਹੜੇ ਅਸੀਂ ਮੋਦੀ ਸਰਕਾਰ ਦੇ ਤੇ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਆ 트੍ਰੰਪ ਤੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਕਰ ਰਹੇ ਪੁੱਤਰੇ ਭੂਕ ਰਹੇ ਆ ਕਿਉਂਕਿ ਜੇ ਕੋ ਸਰਕਾਰਾਂ ਨੇ ਸਾਡੇ ਨਾਲ ਵਾਦੇ ਕੀਤੇ ਸੀ ਉਹ ਤਾਂ ਹਲੇ ਪੂਰੇ ਨਹੀਂ ਕੀਤੇ ਪਹਿਲਾ ਇੱਕ ਹੋਰ ਵੱਡਾ ਜਿਹੜਾ ਅਮਰੀਕਾ ਨਾਲ ਇਹ ਜਿਹੜਾ ਸਮਝੌਤਾ ਕਰਕੇ ਇਹਨਾਂ ਨੇ ਕਿਸਾਨਾਂ ਦੇ ਉੱਤੇ ਹੋਰ ਆਰੀ ਲੱਤਾ ਤੀ ਕਿਉਂਕਿ ਜਿਹੜਾ ਅਮਰੀਕਾ ਨਾਲ ਸਮਝੌਤਾ ਹੋਇਆ ਇਹ ਦੇਸ਼ ਵਾਰੂ ਸਮਝੌਤਾ ਕਿਸਾਨ ਵਾਰੂ ਸਮਝੌਤਾ ਮਜ਼ਦੂਰ ਵਾਰੂ ਸਮਝੌਤਾ ਇਹਦੇ ਨਾਲ ਭਾਰਤ ਨੂੰ ਕੋਈ ਲਾਭ ਨਹੀਂ ਹੋਊਗਾ ਕਿਉਂਕਿ ਅਸੀਂ ਅੱਗੇ ਤੇਲ ਕਿੰਨਾ ਸਸਤਾ ਲੈਂਦੇ ਸੀ ਰੂਸ ਤੋਂ ਉਹ ਤੇਲ ਵੀ ਸਾਨੂੰ ਮਹਿੰਗਾ ਮਿਲਣਾ ਜਿਹੜਾ ਸਾਡਾ ਉਥੋਂ ਦੇਖੋ ਜਿਹੜੀ ਖੇਤੀ ਸਚੂ ਮੰਤਰੀ ਐਗਰੀਕਲਚਰ ਅਮਰੀਕਾ ਦੀ ਉਨੇ ਇੱਕ ਬਿਆਨ ਦਿੱਤਾ ਤੇ ਇਸ ਸਜੋਵਤੇ ਨਾਲ ਅਮਰੀਕਾ ਦਾ ਕਿਸਾਨ ਕੁਸ਼ਾਲ ਹੋ ਜਾਊਗਾ ਤੇ ਜੇ ਅਮਰੀਕਾ ਦੀ ਐਗਰੀਕਲਚਰ ਮਿਨਿਸਟਰ ਬਿਆਨ ਦੇ ਰਹੀ ਯਾ ਕਿਸਾਨ ਕਚਾਲੂਗਾ ਬਾਹਰਲੇ ਜਿਹੜੇ ਕਿਸਾਨਾਂ ਦੇ ਪ੍ਰਡਕਟ ਆ ਉਹ ਇੱਧਰ ਆਉਣਗੇ ਧੜਾ ਧੜਾ ਭਾਰਤ ਦੇ ਵਿੱਚ ਤੇ ਸਾਡੇ ਕਿਸਾਨਾਂ ਦੀ ਜਿਹੜੀ ਮੰਡੀ ਦਾ ਬੁਰਾ ਹਾਲ ਹੋ ਜਾਊਗਾ ਜਿੱਥੇ ਅਸੀਂ ਆਏ ਜਣ ਜਿਹੜਾ ਖੋਟ ਕਸ਼ੀਆਂ ਜਿੱਥੇ ਅੱਜ ਤੋਂ 20 25 ਸਾਲ ਪਹਿਲੇ ਇੱਕ ਕਿਸਾਨ ਘੰਟੇ ਦੀ ਕਰਦਾ ਸੀ ਅੱਜ 6 ਕਿਸਾਨਾਂ ਕਈ ਤੇਰੇ ਨਾਲ ਫੋਟੋਸ਼ਾਟ ਕਰ ਰਹੇ ਨੇ ਤੇ ਜੇ ਮੈਂ ਗੱਲ ਕਰਾਂ ਮੋਦੀ ਸਰਕਾਰ ਦੀ ਆਏ ਜਿਹੜੇ ਨਵੇਂ ਕਾਨੂੰਨ ਕਿਸਾਨਾਂ ਤੇ ਬਣਾਈ ਜਾ ਰਹੇ ਨੇ ਤੇ ਕਾਰਪੋਰੇਟ ਘਰਾਣਿਆਂ ਦਾ ਪੱਕਾ ਪੂਰੇ ਨੇ ਐਸ ਤੋਂ ਸੱਦ ਹੁੰਦਾ ਕਿ ਇਹ ਜਿਹੜੀ ਸਰਕਾਰ ਆ ਇਹ ਕਿਸੇ ਜਰਨਲ ਬਾਹਰ ਤੋਂ ਕੱਟ ਨਹੀਂ ਉਹਦਾ ਮਕਸਦ ਆ ਇਹ ਇਹ ਖਤਮ ਕਰਨੀ ਚਾਹੁੰਦੀ ਕਿਸਾਨੀ ਨੂੰ ਮਜ਼ਦੂਰ ਨੂੰ ਸਾਰੇ ਵਰਗ ਨੂੰ ਤੇ ਜੇ ਮੈਂ ਗੱਲ ਕਰਾਂ ਪਾਕਵਟਮਾਨ ਦੀ ਕਿਤੇ ਤੁਸੀਂ ਦੇਖੋ ਉਹਨਾਂ ਨੇ ਲੈਂਡ ਪੋਲਿੰਗ ਪਾਲਿਸੀ ਬਣਾਈ ਤੇ ਅਸੀਂ ਲੋਕਾਂ ਨੇ ਇਕੱਤਰ ਹੋ ਕੇ ਉਹ ਰੱਦ ਕਰਵਾਈ ਆ ਤੇ ਅੱਜ ਵੀ ਅਸੀਂ ਇਸ ਗੱਲ ਤੋਂ ਅਸੀਂ ਪੰਜਾਬ ਸਰਕਾਰ ਨੂੰ ਵੀ ਮੋਦੀ ਸਰਕਾਰ ਨੂੰ ਵੀ ਤੇ ਅਮਰੀਕਾ ਨਾਲ ਜਿਹੜਾ ਸਮਝੌਤਾ ਹੈ ਉਹ ਸੂਜ ਮੁੱਢੋਂ ਇਨਕਾਰਦੇ ਆ ਵੀ ਇਹ ਸਾਰਾ ਕੁਝ ਜਿਹੜਾ ਰੱਦ ਕਰਨਾ ਚਾਹੀਦਾ ਤੇ ਭਾਰਤ ਦੇ ਕਿਸਾਨਾਂ ਦਾ ਮੋਦੀ ਨੂੰ ਖਿਆਲ ਰੱਖਣਾ ਚਾਹੀਦਾ ਜੇ ਮੈਂ ਗੱਲ ਕਰਾਂ ਪੰਜਾਬ ਸਰਕਾਰ ਦੀ ਜਿੱਥੇ ਅੱਜ ਤਾਈਂ ਦੇਖੋ ਹੜ੍ਹਾਂ ਦੇ ਨਾਲ ਕਿੰਨਾ ਏਰੀਆ ਪ੍ਰਭਾਵਿਤ ਹੋ ਗਿਆ ਤੇ ਇੱਕ ਵੀ ਪੈਸਾ ਜਿਹੜਾ ਕਿਸਾਨਾਂ ਦੇ ਖਾਤੇ 'ਚ ਅੱਜ ਤਾਈਂ ਨਹੀਂ ਨਹੀਂ ਗਿਆ ਜੇ ਜੇ ਮੈਂ ਗੱਲ ਕਰਾਂ ਜਿਹੜਾ ਬਿਜਲੀ 100 ਰੋਟ ਬਿੱਲ ਆ ਅਸੀਂ ਡੀਸੀ ਦਫ਼ਤਰਾਂ ਮੂਰੇ ਨਮਰੈਂਡਮ ਵੀ ਦਿੱਤੇ ਨੇ ਕਿ ਇਹ ਮਤਾ ਪਾ ਕੇ ਵਿਧਾਨ ਸਭਾ ਦੇ ਵਿੱਚ ਬਿਜਲੀ 100 ਰੋਟ ਬਿੱਲ ਪੰਜਾਬ ਸਰਕਾਰ ਵੱਲੋਂ ਰੱਦ ਕੀਤਾ ਜਾਵੇ ਪਰ ਸਾਨੂੰ ਲੱਗਦਾ ਕੁੱਤੀ ਚੋਰਾਂ ਨਾਲ ਰਲ ਹੀ ਹੋਈ ਆ ਇਹਨਾਂ ਨੇ ਮਤਾ ਅੱਜ ਤੱਕ ਨਹੀਂ ਪਾਇਆ ਕਿੰਨੇ اجلاس ਹੋ ਗਏ ਨੇ ਤੇ ਜੇ ਇਹ ਮਤਾ ਪਾ ਕੇ ਦੇ ਦਿੰਦੇ ਤੇ ਜਿਹੜਾ 2025 100 ਰੋਟ ਬਿੱਲ ਉਹ ਰੱਦ ਹੋ ਜਾਣਾ ਸੀ ਅਸੀਂ ਉਹਦੀ ਵੀ ਮੰਗ ਕਰਦੇ ਵੀ ਅਸੀਂ ਉਹ ਕਦੇ ਵੀ ਇਹ ਜਿਹੜੇ ਚੈਪ ਵਾਲੇ ਮੀਟਰ ਨੇ ਕਿਤੇ ਨਹੀਂ ਹੀ ਲੱਗੋਦਿਆਂ ਨਹੀਂ ਉਹਨਾਂ ਨੂੰ ਅਸੀਂ ਜੜੋ ਪੱਟ ਦੇਣਾ ਲੈਣਾ ਸਾਡੀਆਂ ਜ਼ਮੀਨ ਸਾਡੀ ਅਸੀਂ ਕਿਸੇ ਬਾਹਰਲੇ ਕਾਰਪੋਰੇਟ ਘਰਾਣੇ ਨੂੰ ਬਿਜਲੀ ਤੇ ਰਾਜ ਨਹੀਂ ਉਹ ਕਰ ਦੇਣਾ ਜੇ ਮੈਂ ਗੱਲ ਕਰਾਂ ਸਾਡੇ ਸ਼ਨਾਰਸ ਦੇ ਵਿੱਚ ਜਿਹੜੇ ਹੋਏ ਪਰਚੇ ਹਾਲੇ ਚੱਲੀ ਜਾ ਰਹੇ ਨੇ ਉਹ ਹਰ ਰੱਦ ਨਹੀਂ ਹੋਏ ਕਿਸਾਨਾਂ ਤੋਂ ਤੇ ਜੇ ਮੈਂ 50 ਸਰਕਾਰ ਦੀ ਗੱਲ ਕਰਾਂ ਉਰਾਲੀ ਵਾਲੇ ਹਜ਼ਾਰਾਂ ਪਰਚੇ ਨੇ ਜਿਹੜੇ ਕਿਸਾਨ ਬਚਾਰੇ ਅਦਾਲਤਾਂ ਚ ਤੁਰੇ ਫਿਰਦੇ ਨੇ ਤੇ ਜੇ ਮੈਂ ਗੱਲ ਕਰਾਂ ਕਰਜ਼ੇ ਦੀ ਆ ਜਿਹੜਾ ਨੈਸ਼ਨਲਾਈਜ਼ ਬੈਂਕਾਂ ਉਹ ਤਾਂ ਸਾਡੇ ਨਾਲ ਸੈਟਲ ਕਰ ਗਈਆਂ ਤੇ ਪੰਜਾਬ ਸਰਕਾਰ ਦਾ ਇੱਕੋ ਇੱਕ ਦਾਰਾ ਕੋਆਪਰੇਟਿਵ ਬੈਂਕ ਤੇ ਲੈਂਡ ਮਾਰਗਰਜ਼ ਬੈਂਕ ਜਿਹਨੂੰ ਸਹਾਕਾਰੀ ਵੀ ਕਹਿੰਦੇ ਨੇ ਜਿਹੜੇ ਸਾਡੇ ਕਿਸਾਨ ਅਜ ਤੋਂ 25-25 ਸਾਲ ਪਹਿਲਾਂ ਉਹਨਾਂ ਨੇ 66000 ਦਾ ਕਰਜ਼ਾ ਲਿਆ ਸੀ ਉਹ ਆਰਤਾ ਮਰ ਗਏ ਨੇ ਵਿਚਾਰੇ ਉਹ 25000 ਤੋਂ ਕਰਜ਼ਾ ਵਧ ਕੇ ਅੱਜ 8.5 ਲੱਖ ਰੁਪਈਆ ਹੋ ਗਿਆ ਜਿਹੜਾ ਕਿਸਾਨ ਮੋੜ ਤੋਂ ਅਸਮਰਤ ਨੇ ਤੇ ਉਹ ਵੀ ਕੋਈ ਪਾਲਿਸੀ ਨਹੀਂ ਬਣਾਈ ਗਈ ਸਾਨੂੰ 4 ਸਾਲ ਹੋ ਗਏ ਇਹਨਾਂ ਨਾਲ ਕਿ ਵਾਦੇ ਕਰਦਿਆਂ ਨੂੰ ਅੱਜ ਬਣਾਉਨੇ ਥੋੜੇ ਆਸੇ ਪੌਲਸੀ ਕੱਲ ਬਣਾਉਨੇ ਆ ਤੇ ਜਿਹੜੀ ਸਰਕਾਰ ਜਾਣ ਵਾਲੀ ਹੋ ਜੂਗੀ ਪਰ ਇਹਨਾਂ ਦੇ ਚੁਟਕਲੇ ਤੇ ਇਹਨਾਂ ਦੇ ਜਿਹੜੇ ਆ ਨਚਾਰੂ ਢਾਂਗੇ ਨੇ ਸਟੇਜਾਂ 'ਚ ਉਹੀ ਰਹਿ ਜਾਣਗੇ ਸਾਡੇ ਪੱਲੇ ਜੀ ਅਮਰੀਕਾ ਐਗਰੀਕਲਚਰ ਮਿਨੀਟਰ ਸ਼ਿਸ਼ੂ ਕ੍ਰਿਸ਼ੀ ਸ਼ਿਸ਼ੂਨ ਤਾਂ ਕਹਤਾ ਵੀ ਸਾਡੇ ਕਿਸਾਨ ਲਾਏ ਬੰਦ ਹੋਣਗੇ ਪਰ ਇਧਰ ਭਾਰਤ ਦੇ ਕਿਸਾਨ ਮਰਨੇ ਨੇ ਕਿਉਂਕਿ ਉੱਥੇ ਜਿਹੜਾ ਗਾਈਆਂ ਉਹਨਾਂ ਨੂੰ ਮੀਟ ਪੈਂਦਾ ਉਹ 90 ਕਿਲੋ ਦੁੱਧ ਦੇ ਦਿੰਦੇ ਆ ਜੇ ਇਹ ਸਾਡੀਆਂ ਗਾਈਆਂ ਉਹ ਅਸੀਂ ਚਾਰੇ ਨਾਲ ਦੁੱਧ ਚੋਣੇ ਆ 5 7 10 ਕਿਲੋ ਤੇ ਉਹ ਦੁੱਧ ਸਾਡੇ ਨਾਲ ਕੋਪਰੋ ਮੈਚ ਕਰ ਜੂ ਉਹ ਤਾਂ 20 ਰੁਪਏ ਬਾਜ਼ਾਰ ਦੇ ਵਿੱਚ ਤਾਰ ਦਿੰਦੇ ਜਾਂ ਲੋਕੀ ਲੈ ਲੈਣਗੇ ਗਰੀਬਾਂ ਦੇ ਉਹਨਾਂ ਤਾਂ ਪਤਾ ਨਹੀਂ ਮੇਰੇ ਸਟੇ ਕਿੰਨੇ ਨਿਕਲਦੇ ਨੇ ਦੁੱਧ ਦੇ ਤੇ ਇਸ ਕਰਕੇ ਬੜਾ ਵੱਡਾ ਇਸ਼ੂ ਹੈਗਾ ਲੋਕ ਕਿਸਾਨਾਂ ਲਈ ਮਜ਼ਦੂਰਾਂ ਲਈ ਔਰ ਭਾਰਤ ਦੇਸ਼ ਨੂੰ ਬਚਾਉਣ ਲਈ ਦੇਖੋ 1826 ਦੇ ਵਿੱਚ ਜਦੋਂ ਰਾਜਾ ਦੋਲੋ ਸੀ ਤੇ ਜਦੋਂ ਇਸ ਕੰਪਨੀ ਨੂੰ ਮਜ਼ਦੂਰੀ ਦਿੱਤੀ ਰਾਜਾ ਦੋਲੋ ਨੇ ਜੰਹਤਾਂ ਦੇ ਵਿੱਚ ਅੰਗਰੇਜ਼ ਸਰਕਾਰ ਤੋਂ ਫੀਮਾ ਲਈਆਂ ਤੇ ਉਹਨਾਂ ਨੇ ਸ਼ਰਾਬਾਂ ਲਈਆਂ ਤੇ ਜਿਹੜੀ ਉਹ ਇਸਟ ਕੰਪਨੀ ਸੀ ਉਹ 100 ਸਾਲ ਰਾਜ ਕਰ ਗਈ ਜਿੱਥੇ ਸਾਡਾ ਮਹਾਰਾਜਾ ਰਜੀਤ ਸਿੰਘ ਦਾ ਰਾਜ ਸੀ ਜਦੋਂ ਸਾਡਾ 1 ਰੁਪਈਆ ਬਾਹਰਲੇ ਮੁਲਕਾਂ ਦੇ ਵਿੱਚ 16 ਰੁਪਈਏ ਦੀ ਚੱਲਦਾ ਸੀ ਇਹ ਅੱਜ ਦੇ ਹਾਲਾਤ ਕੀ ਨੇ ਭਾਰਤ ਦੇ ਵਿੱਚ ਦੇਖ ਲਓ ਅੱਜ ਦੇ ਕੀ ਹਾਲਾਤ ਨੇ ਜਿੱਥੇ ਸੂਏ ਸੈੜ ਨਸ਼ੇ ਨਾਲ ਹਰ ਰੋਜ਼ ਲੋਕੀਂ ਜੜਿਆ ਹਾਸਿਆਂ ਦੇ ਗਰਸ ਹੁੰਦੇ ਨੇ ਸ਼ਰਤਾਂ ਦਾ ਪ੍ਰਬੰਧ ਨਹੀਂ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਕੋਈ ਦਰਿਆਵਾਂ ਦਾ ਪ੍ਰਬੰਧ ਨਹੀਂ ਕਿਰ ਪਾਣੀ ਪਤਾ ਕਿੰਦੀ ਆ ਪੁੱਟਾ ਰਾਜ ਬਹਾਲੀ ਐ ਕਰ ਚੱਕੀ ਚੱਤੇ ਉਹ ਗੱਲ ਝੂਠ ਨਹੀਂ ਇਹ ਸਾਰੇ ਮੈਂ ਸਮਝਦਾ ਵੀ ਚੱਕੀ ਚੱਟਣ ਵਾਲੀ ਨਹੀਂ ਕੋਈ ਇਹਨਾਂ ਨੂੰ ਨਾ ਤਾਂ ਕਿਸਾਨੀ ਨਾਲ ਆ ਨਾ ਇਹਨਾਂ ਨੂੰ ਸਮਾਜ ਨਾਲ ਆ ਨਾ ਇਹਨਾਂ ਨੂੰ ਮਜ਼ਦੂਰ ਨਾਲ ਦਰਦਾ ਸਾਰਿਆਂ ਦੇ ਉੱਤੇ ਕੋਹ ਕਹਾੜਾ ਫੇਰ ਰਹੇ ਨੇ ਮੋਦੀ ਜੀ ਪ੍ਰਧਾਨ ਮੰਤਰੀ ਭਾਰਤ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਰਾਸ਼ਟਰਪਤੀ ਟਰੰਪ ਅਮਰੀਕਾ ਦਾ ਉਹਨਾਂ ਤਨਾਂ ਦੇ ਪਗਲੇ ਫੋਕਾਂ ਨੂੰ ਰੋਸ ਸਜਾਰ ਕਰਨਾ ਵੀ ਜਿਹੜੇ ਨਾ ਇਹ ਪੁਲਿਸ ਨਾਲ ਬਣਾਈਆਂ ਇਹਨਾਂ ਨੂੰ ਬੈਕ ਸਾਈਡ ਤੇ ਲੈ ਜਾਓ